punjabCongress ਦੇ ਪ੍ਰਧਾਨ ਅਮਰਿੰਦਰ ਸਿੰਘ rajjawarring ਦੇ ਜੱਦੀ ਜ਼ਿਲ੍ਹੇ ਸ਼੍ਰੀ MuktsarSahib ਦੀ ਨਗਰ ਕੌਂਸਲ 'ਚ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਮਾਹੌਲ ਗਰਮਾ ਗਿਆ ਹੈ। ਨਗਰ ਕੌਂਸਲ ਪ੍ਰਧਾਨ ਦੀ ਕੁਰਸੀ, ਜਿਸ ਤੇ ਕਾਂਗਰਸ ਦੇ ਕ੍ਰਿਸ਼ਨ ਕੁਮਾਰ ਸੰਮੀ ਤੇਰੀਆ ਬਿਰਾਜਮਾਨ ਨੇ, ਉਹਨਾਂ ਦੇ ਵਿਰੁੱਧ ਹੁਣ ਕਾਂਗਰਸ ਵੱਲੋਂ ਚੋਣ ਜਿੱਤੇ ਕੌਂਸਲਰਾਂ ਨੇ ਹੀ ਮੋਰਚਾ ਖੋਲ੍ਹ ਦਿੱਤਾ ਹੈ। ਅੱਜ ਸ਼੍ਰੀ MuktsarSahib ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਰਜਨੀਸ਼ ਕੁਮਾਰ ਨੂੰ 11 ਕੌਂਸਲਰਾਂ ਨੇ ਬੇਭਰੋਸਗੀ ਮਤਾ ਸੌਂਪਿਆ ਹੈ, ਜਿਸ ਦੇ ਵਿੱਚ ਪ੍ਰਧਾਨ ਨੂੰ ਭਰੋਸੇ ਦਾ ਵੋਟ ਸਾਬਿਤ ਕਰਨ ਦੇ ਲਈ ਆਖਿਆ ਗਿਆ ਹੈ। ਕਾਰਜ ਸਾਧਕ ਅਫਸਰ ਨੇ ਇਸ ਸੰਬੰਧੀ ਲਿਖਤੀ ਤੌਰ ਤੇ ਪ੍ਰਧਾਨ ਨੂੰ ਸੂਚਿਤ ਕਰਦਿਆਂ 14 ਦਿਨਾਂ ਦੇ ਅੰਦਰ ਮੀਟਿੰਗ ਸੱਦ ਕੇ ਭਰੋਸੇ ਦਾ ਵੋਟ ਸਾਬਿਤ ਕਰਨ ਦੇ ਲਈ ਆਖ ਦਿੱਤਾ ਹੈ। ਹੈਰਾਨਗੀ ਤਾਂ ਇਸ ਗੱਲ ਦੀ ਹੈ ਕਿ ਇਸ ਪੱਤਰ ਤੇ ਜਿਨ੍ਹਾਂ 11 ਕੌਂਸਲਰਾਂ ਦੇ ਦਸਤਖਤ ਨੇ, ਉਹਨਾਂ ਦੇ ਵਿੱਚੋਂ 10 ਕਾਂਗਰਸ ਦੇ ਚੋਣ ਨਿਸ਼ਾਨ ਤੇ ਹੀ ਚੋਣ ਲੜ ਕੇ ਕੌਂਸਲਰ ਬਣੇ ਨੇ। ਇਹ ਕੌਂਸਲਰ ਬੀਤੇ ਲੰਮੇ ਸਮੇਂ ਤੋਂ ਪ੍ਰਧਾਨ ਨੂੰ ਹਟਾਉਣ ਦੀ ਮੰਗ ਪਾਰਟੀ ਦੇ ਵੱਖ-ਵੱਖ ਪਲੇਟਫਾਰਮਾਂ ਤੇ ਕਰਦੇ ਆਏ ਨੇ। ਸ਼੍ਰੀ MuktsarSahib ਨਗਰ ਕੌਂਸਲ ਦੇ ਕੁੱਲ 31 ਕੌਂਸਲਰਾਂ ਦੇ ਵਿੱਚੋਂ 16 ਕੌਂਸਲਰ ਕਾਂਗਰਸ, 11 ਸ਼੍ਰੋਮਣੀ ਅਕਾਲੀ ਦਲ, ਇੱਕ ਭਾਜਪਾ, ਇੱਕ ਆਜ਼ਾਦ ਅਤੇ 2 ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰਾਂ ਨੇ ਵੀ ਇਸ ਤਰ੍ਹਾਂ ਦਾ ਬੇਭਰੋਸਗੀ ਮਤਾ ਦਿੱਤਾ ਸੀ।
ਮੈਂ ਜਗਮੀਤ ਸਿੰਘ ਗੋਰਾ, ਮੇਰੇ ਧਰਮ ਪਤਨੀ ਦੂਜੀ ਵਾਰ ਕੌਂਸਲਰ ਆ ਜੀ। ਅਸੀਂ ਅੱਜ ਨੋ ਕੌਨਫੀਡੈਂਸ ਮਤਾ ਦਿੱਤਾ ਸ਼ੰਮੀ ਤੇਰੀਏ ਦੇ ਖਿਲਾਫ, ਕਿਉਂਕਿ ਸ਼ਹਿਰ ਦੀ ਜਿਹੜੀ ਸਫਾਈ ਦੀ ਵਿਵਸਥਾ ਉਹ ਵੀ ਬੜੀ ਮਾੜੀ ਆ ਤੇ ਸਾਡੇ ਵਾਰਡਾਂ ਦੇ ਵਿੱਚ ਜਿਹੜੇ ਕੰਮਕਾਰ ਸੀ ਉਹ ਕੋਈ ਕੰਮਕਾਰ ਨਹੀਂ ਹੋਏ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜੇ ਵੀ ਐਮਸੀ ਸ਼ਹਿਰ ਦਾ ਭਲਾ ਚਾਹੁੰਦੇ ਆ, ਉਹ ਐਮਸੀ ਇਹਨੂੰ ਲਾਹੁਣ ਦੇ ਵਿੱਚ ਸਾਡਾ ਸਾਥ ਦੇਣ।
ਪਹਿਲਾਂ ਵੀ ਦਿੱਤਾ ਸੀਗਾ ਮਤਾ, ਤੁਹਾਨੂੰ ਕੀ ਲੱਗਦਾ ਹੈਗਾ ਇਸ ਵਾਰ ਕੋਈ ਲੱਗਦਾ ਹੈਗਾ ਐਮਸੀ ਵਧੇ ਜਾਂ ਕੁਛ ਇਸ ਤਰ੍ਹਾਂ?
ਉਦੋਂ ਸਾਡੀ ਕਿਸੇ ਨਾਲ ਕੋਈ ਗੱਲਬਾਤ ਖਾਸ ਨਹੀਂ ਸੀ ਹੋਈ, ਸਾਡੀ ਆਪਸ ਵਿੱਚ ਮੀਟਿੰਗ ਨਹੀਂ ਹੋਈ ਸੀ। ਹੁਣ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਹਦਾ ਜਿਹੜਾ ਮਤਾ ਦਿੱਤਾ ਸੀ।
ਅੱਜ ਜਿਹੜਾ ਬੇਭਰੋਸਗੀ ਮਤੇ ਲਈ ਮੇਰੇ ਕੋਲ ਨਗਰ ਕੌਂਸਲ ਦੇ ਕੁੱਲ 11 ਮੈਂਬਰ ਸਾਹਿਬਾਨ ਹਾਜ਼ਰ ਸੀ। ਉਹਨਾਂ ਨੇ ਲਿਖ ਕੇ ਦਿੱਤਾ ਹੈ ਪ੍ਰਧਾਨ ਵਿਰੁੱਧ ਕਿ ਸਾਡਾ ਭਰੋਸਾ ਗਵਾ ਚੁੱਕੇ ਹੈ ਤੇ ਇਸ ਕਰਕੇ ਮੀਟਿੰਗ ਸੱਦ ਕੇ ਜਿਹੜੀ ਇਹਦੀ ਨੋ ਕੌਨਫੀਡੈਂਸ ਦੀ ਮੀਟਿੰਗ ਕਰਵਾਈ ਜਾਵੇ।
ਸਰ, ਕਿੰਨਾ ਟਾਈਮ ਆਪਾਂ ਦੇਵਾਂਗੇ ਪ੍ਰਧਾਨ ਨੂੰ, ਜਿਹੜੇ ਨਿਯਮ ਕੀ ਹੈਗੇ ਨੇ ਸਰ?
ਨਿਯਮ ਇਹਦੇ 'ਚ ਇਹ ਹੈ ਕਿ ਅਸੀਂ ਪ੍ਰਧਾਨ ਜੀ ਨੂੰ ਅੱਜ ਹੀ ਇਹ ਭੇਜ ਦਿੰਦੇ ਹਾਂ ਚਿੱਠੀ ਲਗਾ ਕੇ, ਤੇ ਉਹਨਾਂ ਨੇ 14 ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਮੀਟਿੰਗ ਇਹਦੇ ਵਿੱਚ ਕਾਲ ਕਰਨੀ ਹੁੰਦੀ ਹੈ, ਤੋਂ ਅਸੀਂ ਅੱਜ ਹੀ ਉਹਨਾਂ ਨੂੰ ਜਾਣੂ ਕਰਵਾ ਦਿਆਂਗੇ।
ਇਹ ਕਿਹੜੀ ਕਿਹੜੀ ਪਾਰਟੀ ਤੋਂ ਹੈ ਜਿਹੜੇ ਐਮਸੀ ਸਾਹਿਬਾਨ?
ਨੋ, ਮੇਰੇ ਕੋਲੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਾਰਟੀ ਦਾ ਇਹਦੇ ਵਿੱਚ ਸਿੰਬਲ ਨਹੀਂ ਹੈ। ਸਾਡੇ ਮਾਨਯੋਗ ਕੌਂਸਲਰ ਸਾਹਿਬਾਨ ਹੀ ਹੈ ਸਾਰੇ, ਵਾਰਡ ਨੰਬਰ 28, ਜਿਵੇਂ 17, 22, 18, 6, 20, 3, ਇਸ ਤਰ੍ਹਾਂ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਹੈ।